ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਣੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਮੇਰਾ ਸਫ਼ਰ ਗਗਨ ਬਾਵਾ ਦੇ ਵਿੱਚ। ਅੱਜ 18 ਅਪ੍ਰੈਲ 2024 ਆ ਜੀ ਤੇ ਆਪਾਂ ਅੱਜ ਪਿੰਡ ਕਢਾਣੀ ਕਲਾਂ ਵਿਖੇ ਪਹੁੰਚੇ ਆਂਗੇ ਤੇ ਟਾਈਮ ਤਕਰੀਬਨ 12:30 ਵਜੇ ਦਾ ਹੈਗਾ ਤੇ ਆਪਾਂ ਅੱਜ ਨਿੰਮਸਰ ਸਾਹਿਬ ਗੁਰਦੁਆਰੇ ਆਏ ਆਂਗੇ ਤੇ ਤੁਹਾਨੂੰ ਇੱਥੋਂ ਦਾ ਦਰਸ਼ਨ ਮੇਲਾ ਵੀ ਕਰਵਾਵਾਂਗੇ ਤੇ ਇਤਿਹਾਸ ਵੀ ਸ਼ੇਅਰ ਕਰਾਂਗੇ। ਸੋ ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹਿਣਾ ਜੀ। ਧੰਨਵਾਦ। ਆਪਣਾ ਕੈਮਰਾਮੈਨ ਅਜਿੰਦਰਜੀਤ ਹੈ ਜੀ।
ਜਿਹੜਾ ਚੀਜ਼ ਇਸ ਦੁਨੀਆ ਤੋਂ ਚਲੇ ਜਾਂਦਾ ਪਾਪ ਲੋਕ ਤੋਂ, ਉਹ ਤਾਂ ਸੁਣਾਉਂਦਾ ਹੋਣਾ ਬਿਲਕੁਲ ਨਹੀਂ ਸੁਣਦਾ। ਕਿਉਂ? ਉਹ ਨਾ ਸੁਣੀ ਤਾਂ ਸੁਣੀ। ਮਨ ਪਰਦੇਸੀ ਦੇਖੀਐ। ਧਰਮ ਨੂੰ ਧਰਤੀ ਬਣਾਵੋ, ਉਸ ਵਿੱਚ ਸੁੱਚਾ ਆਚਰਨ ਹੀ ਬੀਜੋ। ਸਤਿਗੁਰੂ ਜੀ ਕਹਿੰਦੇ, ਬਸ ਇਹੋ ਜਿਹੀ ਆਤਮਿਕ ਜੀਵਨ ਨੂੰ ਪ੍ਰਫੁੱਲਤ ਕਰਨ ਲਈ ਐਸੀ ਖੇਤੀ ਕਰਨੀ ਕਰੋ, ਐਸੀ ਖੇਤੀ ਕਰੋ, ਐਸੀ ਖੇਤੀ ਵਾਹੋ, ਤਾਂ ਵਪਾਰੀ ਜਾਣਿਓ ਲਾਹਾ ਲੈ ਜਾਓ। ਜੇ ਤੁਸੀਂ ਇਥੋਂ ਉੱਚੇ ਆਤਮਿਕ ਜੀਵਨ ਦਾ ਲਾਹਾ ਖੱਟ ਕੇ ਲੈ ਜਾਓਗੇ, ਤਾਂ ਸਿਆਣੇ ਵਪਾਰੀ ਸਮਝੇ ਜਾਓਗੇ। ਕਰਮ ਹੋਵੈ ਸਤਿਗੁਰ ਮਿਲੈ, ਬੁੱਝੈ ਵਿਚਾਰਾ। ਪਰਮਾਤਮਾ ਨੂੰ ਜੋ ਚੰਗਾ ਲੱਗਦਾ, ਉਹੀ ਉਸ ਦੀ ਵਡਿਆਈ ਹੈ, ਉਸ ਦੀ ਸੋਭਾ ਹੈ। ਤੇ ਸਤਿਗੁਰੂ ਜੀ ਕਦੇ ਵਾਰ ਵਾਰ ਇਹ ਸਾਨੂੰ ਉਪਦੇਸ਼ ਕਰਦੇ ਨੇ, ਜਾਗੋ ਜਾਗੋ ਸੰਗਿਓ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ।
ਦਰਸ਼ਨ ਕਰੋ ਜੀ ਸੰਗਤੋ ਇਸ ਪਾਵਨ ਨਿੰਮ ਦੇ।
ਜਾਗ ਲੇਹੋ ਰੇ ਮਨਾ।
ਇਹ ਤੁਹਾਨੂੰ ਨਿੰਮ ਦਾ ਇਤਿਹਾਸ ਦੱਸਦੇ ਹਾਂ ਹੁਣ। ਗੁਰਦੁਆਰਾ ਜਿਹੜਾ ਨਿੰਮਸਰ ਸਾਹਿਬ ਬਣਿਆ ਹੋਇਆ ਨਾ, ਇਹਦਾ ਇਤਿਹਾਸ। ਇੱਕ ਦਿਨ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਇਸ ਸਥਾਨ ਤੇ ਨਾ ਦਾਤਣ ਕੁਰਲਾ ਕਰਨ ਆਏ ਸਨ, ਤਾਂ ਉਹਨਾਂ ਨੇ ਦਾਤਣ ਕਰਕੇ ਟੋਭੇ ਦੇ ਕੰਢੇ ਗੱਡ ਦਿੱਤੀ। ਉਸ ਜਗ੍ਹਾ ਤੇ ਹੀ ਗੁਰਦੁਆਰਾ ਨਿੰਮਸਰ ਸਥਾਪਿਤ ਹੋ ਗਿਆ। ਤੇ ਹੁਣ ਜੋ ਅਸੀਂ ਦੇਖ ਰਹੇ ਹਾਂ ਸੰਗਤੋ, ਇਹ ਉਹੀ ਨਿੰਮ ਆ ਜਿਹੜੀ ਆਪਣੇ ਗੁਰੂ ਸਾਹਿਬ ਜੀ ਨੇ ਦਾਤਣ ਗੱਡੀ ਹੋਈ ਸੀਗੀ। ਤੇ ਹੁਣ ਤੁਹਾਨੂੰ ਆਪਾਂ ਪਵਿੱਤਰ ਸਰੋਵਰ ਦੇ ਦਰਸ਼ਨ ਵੀ ਕਰਾਉਣ ਜਾ ਰਹੇ ਹਾਂ, ਜਿੱਥੇ ਨਹਾ ਕੇ ਸੰਗਤਾਂ ਆਪਣਾ ਇਸ਼ਨਾਨ ਪਾਣੀ ਕਰਦੀਆਂ ਹੈਗੀਆਂ।
ਹੋਇਆ
ਪਹਿਲਾਂ ਇੱਥੇ ਟੋਭਾ ਹੁੰਦਾ ਸੀਗਾ ਜੀ, ਹੁਣ ਤੁਸੀਂ ਦੇਖ ਸਕਦੇ ਹੋਗੇ ਕਿੰਨੀ ਸੋਹਣੀ ਲੋਕੇਸ਼ਨ ਤੇ ਹੈਗਾ ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ। ਸੰਗਤਾਂ ਇੱਥੇ ਸਰੋਵਰ ਦੇ ਵਿੱਚ ਨਹਾ ਕੇ ਆਪਣਾ ਦੁੱਖ ਦੂਰ ਕਰਦੀਆਂ ਹਨ। ਦੇਖੋ ਮਛਲੀਆਂ ਸਰੋਵਰ ਦੇ ਵਿੱਚ। ਦੇਖੋ ਸੰਗਤੋਂ ਮੱਛੀਆਂ ਰੰਗ ਬਰੰਗੀਆਂ, ਲਾਲ ਕਾਲੀਆਂ। ਓਏ ਚਿੱਟੀ ਮੱਛੀ ਅੰਦਰ ਹੀ ਤੇ ਓਏ, ਹੈ ਨਾ? ਹਾਂ। ਲਓ ਜੀ, ਇਹ ਸੀਗਾ ਸੰਗਤੋਂ ਇਸ ਗੁਰੂ ਘਰ ਦਾ ਇਤਿਹਾਸ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰੂ ਘਰ ਦੇ ਵਿੱਚ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਇੱਥੇ ਗੁਰੂ ਮਹਾਰਾਜ ਜੀ ਨੇ 40-45 ਦਿਨ ਗੁਜ਼ਾਰੇ ਸੀਗੇ। ਸੋ ਇਹ ਚਾਰੇ ਗੁਰਦੁਆਰੇ ਉਹਨਾਂ ਦੇ ਹੀ ਹੈਗੇ।
ਗਾਫਲ ਸੋ ਜਾਗ ਹੋ।
ਇਹ ਆ ਜੀ ਇਤਿਹਾਸ ਗੁਰੂ ਘਰ ਜੀ ਦਾ। ਵੀਡੀਓ ਪੌਜ਼ ਕਰਕੇ ਪੜ੍ਹ ਲਿਓ ਸੰਗਤੋਂ। ਤੇ ਇੱਥੇ ਭੋਗ ਸੀਗਾ ਅੱਜ ਇਸ ਗੁਰੂ ਘਰ ਦੇ ਵਿੱਚ। ਸੋ ਚੱਲਦੇ ਆਂ ਵੀਰੇ ਆਪਾਂ ਹੁਣ ਪਿੰਡ ਨੂੰ।